ਬਾਕੀ ਵੀਰੇ ਗੱਲ ਕਰੀਏ ਬਈ ਤੁਹਾਡੀ ਕਮਾਈ ਹੈਗੀ ਆ ਕੋਈ, ਜਿਵੇਂ ਇੱਕ ਵਾਸਤੇ ਤੁਸੀਂ ਖੇਡਦੇ ਹੋ?
ਜੀ ਵੀਰੇ।
ਬਾਕੀ ਕੋਈ ਕੰਮਕਾਰ ਜਿਵੇਂ ਨਾਲ ਦੀ ਨਾਲ ਕੋਈ ਸਾਈਡ ਬਿਜ਼ਨਸ?
ਹਾਂਜੀ ਵੀਰੇ, ਮੈਂ ਇੱਕ ਸਕੂਲ ਆ ਰਾਧਾ ਵਾਟਿਕਾ।
ਜੀ।
ਉੱਥੇ ਐਜ਼ ਕਰਾਟੇ ਕੋਚ ਲੱਗਿਆ ਹੋਇਆ।
ਠੀਕ ਹੈ।
ਪਿਛਲੇ 8-9 ਸਾਲਾਂ ਤੋਂ ਉੱਥੇ ਸੇਵਾ ਦੇ ਰਿਹਾ।
ਜੀ ਵੀਰੇ।
ਤੇ ਇੱਕ ਮੈਨੂੰ ਲੁਧਿਆਣਾ ਦੇ ਵਰਧਮਾਨ ਸਟੀਲ ਮਿਲ ਲੁਧਿਆਣਾ, ਉਹਨਾਂ ਨੇ ਸਕੂਲ 'ਚ ਲਵਾਇਆ ਹੋਇਆ।
ਜੀ ਬਾਈ। ਜੀ ਬਾਈ।
ਸਰਕਾਰੀ 'ਚ, ਉੱਥੇ ਮੈਂ ਫ੍ਰੀ ਟ੍ਰੇਨਿੰਗ ਦਿੰਦਾ ਬੱਚਿਆਂ ਨੂੰ।
ਜੀ।
ਤੇ ਆਪਣਾ ਸਬਜ਼ੀ ਦਾ ਵੀ ਕੰਮ ਹੈ।
ਓਕੇ।
ਮੰਡੀ ਦੇ ਵਿੱਚ।
ਠੀਕ ਹੈ, ਤੇ ਖਰਚਾ ਪਾਣੀ ਨਿਕਲੀ ਜਾਂਦਾ ਬਈ ਥੋੜਾ ਬਹੁਤਾ?
ਬਸ ਚੱਲੀ ਜਾਂਦਾ ਵੀਰੇ। ਆਹ ਘਰ ਵੀ ਗਿਰਵੀ ਪਿਆ ਸੀਗਾ HDFC bank Ludhiana ਦੇ ਵਿੱਚ।
ਜੀ ਬਾਈ।
12 ਲੱਖ ਦਾ ਕਰਜ਼ਾ ਸੀਗਾ।
ਜੀ ਬਾਈ।
ਬਸ ਚੱਲੀ ਜਾਂਦਾ, ਰੱਬ ਦੀ ਕਿਰਪਾ ਨਾਲ ਦੋ ਟਾਈਮ ਦੀ ਰੋਟੀ ਮਿਲੀ ਜਾ ਰਹੀ ਹੈ।
ਜੀ ਬਾਈ। ਜੀ ਬਾਈ, ਮਿਲੀ ਜਾ ਰਹੀ। ਤੇ ਬਾਕੀ ਬਾਈ ਇੱਕ ਗੱਲ ਦਰਸ਼ਕਾਂ ਨੂੰ ਦੱਸਿਓ ਬਈ, ਜਦੋਂ ਤੁਸੀਂ ਹੁਣ ਖੇਡ ਕੇ ਆਏ ਹੋ, ਕਿੱਥੋਂ ਖੇਡ ਕੇ ਆਏ ਹੋ ਵੈਸੇ?
ਮੈਂ US ਗਿਆ ਸੀਗਾ।
ਹੁਣ ਲਾਸਟ ਟਾਈਮ ਜੀ। ਤੇ ਹੁਣ ਜਦੋਂ ਤੁਸੀਂ ਹੁਣ ਉੱਥੋਂ ਜਿਹੜੀ ਮੰਨ ਕੇ ਚਲੋ ਮੈਡਲ ਜਿੱਤਿਆ, ਕਿਹੜਾ ਮੈਡਲ ਸੀ?
ਗੋਲਡ ਮੈਡਲ ਸੀਗਾ।
ਗੋਲਡ ਮੈਡਲ ਜਿੱਤਿਆ ਬਾਈ। ਇਸ ਟਾਈਮ ਜਿਹੜਾ ਬਾਈ ਲਾਸਟ ਤੁਸੀਂ ਵੀਡੀਓ ਦੇਖੀ ਹੋਣੀ ਹੈ, ਕੀ ਉਮੀਦ ਸੀ ਬਾਈ ਲੋਕਾਂ ਤੇ ਵੀ ਮੰਨ ਕੇ ਚਲੋ ਉੱਥੋਂ ਤੁਹਾਡੀ ਮੈਂ ਵੀਡੀਓ ਦੇਖੀ ਸੀਗੀ।
ਜੀ।
ਜਦੋਂ ਤੁਸੀਂ ਤੁਰਨ ਲੱਗੇ ਪੰਜਾਬ ਵੱਲ ਨੂੰ, ਇੰਡੀਆ ਵੱਲ ਨੂੰ, ਤੇ ਉੱਥੋਂ ਕੀ ਉਮੀਦ ਸੀ ਮੇਰੇ ਪੰਜਾਬੀ ਭਰਾ ਖੜੇ ਹੋਣਗੇ ਹਾਰ ਲੈ ਕੇ, ਤੇ ਇੱਥੇ ਆ ਕੇ ਕੀ ਦੇਖਿਆ?
ਵੀਰੇ, ਜਦ ਮੈਂ ਉੱਥੋਂ ਤੁਰਿਆ, ਦਿਲ 'ਚ ਇਹੀ ਸੀਗਾ ਕਿ ਯਾਰ ਮੈਂ ਪੰਜਾਬ ਲਈ, ਆਪਣੇ ਦੇਸ਼ ਲਈ ਬਹੁਤ ਕੁਝ ਕਰਿਆ।
ਜੀ ਬਾਈ।
ਤੇ ਉਮੀਦ ਸੀ ਕਿ ਲੋਕ ਉੱਥੇ ਇਕੱਠ ਹੋਊਗਾ, ਢੋਲ ਹੋਣਗੇ, ਹਾਰ ਹੋਣਗੇ ਲੋਕਾਂ ਦੇ ਹੱਥ 'ਚ, ਆਪਣੇ ਪੰਜਾਬ ਦੇ ਭਰਾ ਮੇਰਾ welcome ਕਰਨਗੇ।
ਜੀ ਬਾਈ। ਜੀ ਬਾਈ।
ਤੇ ਜਦ ਦਿੱਲੀ ਏਅਰਪੋਰਟ ਤੇ ਪਹੁੰਚਿਆ ਨਾ ਵੀਰੇ, ਦਰਵਾਜ਼ਾ ਖੁੱਲਿਆ, ਕੋਈ ਵੀ ਨਹੀਂ।
ਕੋਈ ਵੀ ਨਹੀਂ।
ਦਿਲ ਟੁੱਟਿਆ ਕਿ ਯਾਰ ਹੁਣ ਸੰਨਿਆਸ ਦਾ ਐਲਾਨ ਕਰ ਦਿੰਦਾ।
ਜੀ ਬਾਈ।
ਕਿ ਸੰਨਿਆਸ ਲੈ ਲੈਂਦੇ ਹਾਂ।
ਜੀ ਬਾਈ।
ਪਰ ਫਿਰ ਦਿਲ ਕਰਿਆ ਕਿ ਯਾਰ ਇਕੱਲੇ ਨੇ ਆਇਆ, ਇਕੱਲੇ ਨੇ ਚਲੇ ਜਾਣਾ।
ਜੀ ਬਾਈ।
ਕਾਹਨੂੰ ਟੈਨਸ਼ਨ ਲੈਣੀ।
ਜੀ ਬਾਈ।
ਹੁਣ ਦਿਲ 'ਚ ਇਹੀ ਰੱਖਿਆ ਹੋਇਆ ਕਿ ਕੋਈ ਸਵਾਗਤ ਕਰੇ ਨਾ ਕਰੇ, ਮੈਂ ਪੰਜਾਬ ਦਾ ਪੁੱਤ, ਦੇਸ਼ ਦਾ ਪੁੱਤ, ਇੱਦਾਂ ਹੀ ਖੇਡਦਾ ਰਹੂੰਗਾ।
ਜੀ ਬਾਈ। ਬਹੁਤ ਵੱਡਾ ਬਾਈ ਦਿਲ ਆ ਬਾਈ ਦਾ ਨਾ, ਕਿਉਂਕਿ ਬੰਦਾ ਟੁੱਟ ਜਾਂਦਾ ਅੰਦਰੋਂ ਜਦੋਂ ਕੋਈ ਸਪੋਰਟ ਨਹੀਂ ਮਿਲਦੀ ਹੈ ਨਾ। ਇੰਨਾ ਯਾਰ ਆਪਾਂ ਕਰਦੇ ਹਾਂ, ਕਿਉਂਕਿ ਬਾਈ ਨੇ ਪੈਸੇ ਕਮਾਉਣ ਲਈ ਇੰਨਾ ਕੀਤਾ ਨਹੀਂ ਹੈ ਨਾ, ਇੰਨਾ ਕੁਛ ਜੋ ਕਰ ਰਿਹਾ ਪੰਜਾਬ ਲਈ, ਇੱਕ ਪੰਜਾਬ ਦੀ ਸਪੋਰਟ ਲਈ ਹੈ ਨਾ, ਕਿਉਂਕਿ ਪੰਜਾਬ ਦੀ ਬਈ ਸਪੋਰਟ ਮਿਲ ਜੇ ਹੈ ਨਾ, ਵੀ ਬੰਦੇ ਚਲੋ ਜਾਣਦੇ ਤਾਂ ਅੱਜ ਕੱਲ੍ਹ ਕੋਈ ਸ਼ੱਕ ਨਹੀਂ ਗਾ ਵੀ ਸਾਰਾ ਇੰਡੀਆ ਬਾਈ ਨੂੰ ਅੱਜ ਕੱਲ੍ਹ ਜਾਣ ਰਿਹਾ, ਪਰ ਜਿਹੜੀ ਸਪੋਰਟ ਦੀ ਲੋੜ ਹੁੰਦੀ ਉਹ ਬਾਈ ਨੂੰ ਹਜੇ ਤੱਕ ਮਿਲੀ ਨਹੀਂ। ਤੇ ਬਾਈ ਦੀਆਂ ਗੱਲਾਂ ਤੁਹਾਨੂੰ ਭਾਵੁਕ ਕਰਨਗੀਆਂ। ਤੇ ਬਾਕੀ ਵੀਰੇ ਹੁਣ ਲੋਕਾਂ ਨੂੰ ਆਪਣੇ ਨੂੰ ਕੀ ਕਹਿਣਾ ਚਾਹੋਗੇ ਵੀ ਖੰਨੇ ਸ਼ਹਿਰ ਦੇ ਲੋਕਾਂ ਨੇ ਸਪੋਰਟ ਕੀਤੀ ਤੁਹਾਡੀ?
ਹਾਂਜੀ, ਖੰਨੇ ਸ਼ਹਿਰ ਦੇ ਲੋਕ, ਯੂਥ ਬਹੁਤ ਪਿਆਰ ਕਰ ਰਿਹਾ।
ਜੀ ਬਾਈ।
ਹੁਣ ਵੀ ਕਰ ਰਿਹਾ ਯੂਥ ਪਿਆਰ। ਕਈ ਐਸੋਸੀਏਸ਼ਨ ਨੇ ਜਿਨ੍ਹਾਂ ਨੇ ਪਹਿਲੇ ਸਪੋਰਟ ਕਰੀ।
ਜੀ ਬਾਈ।
ਮੈਂ ਤੁਹਾਨੂੰ ਇੱਕ ਗੱਲ ਪਹਿਲੇ ਵੀ ਕਹੀ ਸੀ ਕਿ ਉਹ ਸਿਰਫ ਲਿਮਟਿਡ ਹੈ।
ਜੀ ਬਾਈ।
ਜਿੱਥੇ ਤੱਕ ਉਹ ਕਰ ਸਕਦੇ ਸੀ, ਉਹਨਾਂ ਨੇ ਕਰਿਆ।
ਜੀ ਬਾਈ।
ਆਖਿਰ ਦੇਖੋ ਵੀਰੇ, ਕੰਮ ਤਾਂ ਮੈਨੂੰ ਸਰਕਾਰੀ ਜੋਬ ਹੀ ਆਣੀ।
ਜੀ ਬਾਈ।
ਜਦ ਸਰਕਾਰੀ ਜੋਬ ਮਿਲ ਜਾਣੀ ਹੈ, ਉਹਦੇ ਨਾਲ ਮੈਂ ਵਧੀਆ ਆਪਣੇ ਘਰ ਦਾ ਗੁਜ਼ਾਰਾ ਵੀ ਕਰ ਸਕਦਾ।
ਜੀ ਬਾਈ। ਜੀ, ਜੀ ਬਾਈ।
ਆਪਣੇ ਵਰਗੇ ਹੋਰ ਪਲੇਅਰ ਖੜੇ ਕਰ ਸਕਦਾ।
ਜੀ ਬਾਈ।
ਔਰ ਖੁਦ ਆਪਣੇ ਆਪ ਨੂੰ ਇੱਕ ਵਧੀਆ ਪਲੇਅਰ ਸਾਬਿਤ ਕਰ ਸਕਦਾ।
ਜੀ ਬਾਈ। ਨਹੀਂ, ਇੱਕ ਗੱਲ ਤਾਂ ਬਾਈ ਜ਼ਰੂਰੀ ਹੈ ਨਾ, ਕਿਉਂਕਿ ਇੰਨਾ ਕੁ ਡਿਜ਼ਰਵ ਤਾਂ ਹੁੰਦਾ ਬਾਈ, ਇੰਨਾ ਕੁ ਤਾਂ ਡਿਜ਼ਰਵ ਕਰਦਾ ਵੀ ਯਾਰ ਇੱਕ ਸਰਕਾਰੀ ਨੌਕਰੀ ਤਾਂ ਮਿਲਣੀ ਚਾਹੀਦੀ ਹੈ। ਕੋਈ ਬਾਈ ਫੰਡ ਨਹੀਂ ਮੰਗ ਰਿਹਾ ਨਾ, ਕਿਉਂਕਿ ਆਪਣੇ ਵਰਗੇ ਲੋਕਾਂ ਤੋਂ ਇਹ ਨਹੀਂ ਕਹਿ ਰਿਹਾ ਵੀ ਮੈਂ ਗੂਗਲ ਪੇ ਨੰਬਰ ਦਿੰਦਾ, ਮੈਨੂੰ ਪੈਸੇ ਪਾ ਦਿਓ, ਉਹ ਸਿਸਟਮ ਤਾਂ ਜਮਾਂ ਹੀ ਹੈ ਨਹੀਂ ਗਾ। ਬਸ ਇੰਨਾ ਹੈਗਾ ਵੀ ਸਰਕਾਰ ਅੱਗੇ ਬੇਨਤੀ ਆਪਾਂ ਨੂੰ, ਸਰਕਾਰ ਅੱਗੇ ਬਸ ਇਕੱਲੀ ਆਵਾਜ਼ ਚੁੱਕਣੀ ਚਾਹੀਦੀ ਹੈ ਇਸ ਬਾਈ ਬਾਰੇ ਕਿ ਕੋਈ ਨਾ ਕੋਈ ਥੋੜੀ ਬਹੁਤੀ ਸਰਕਾਰੀ ਨੌਕਰੀ ਮਿਲ ਜੇ ਨਾ ਬਾਈ।
ਦੇਖੋ, ਇੱਕ ਤਾਂ ਵੀਰੇ ਹੁੰਦਾ ਕਿ ਕਈਆਂ ਕੋਲ ਨਾ ਬਣੀ ਬਣਾਈ ਮਿਲ ਜਾਂਦੀ ਹੈ।
ਜੀ ਬਾਈ।
ਪਰ ਮੈਂ ਇਸ ਟਾਈਮ ਸਟਰਗਲ ਕਰਕੇ ਆਪਣੇ ਆਪ ਨੂੰ ਪ੍ਰੂਵ ਕਰ ਰਿਹਾ।
ਜੀ ਬਾਈ।
ਮੈਂ ਲੋਕਾਂ ਨੂੰ ਇਹ ਐਗਜ਼ਾਮਪਲ ਦੇ ਰਿਹਾ, ਜਿਹੜੇ ਨਸ਼ੇ ਦੇ ਦਲਦਲ 'ਚ ਫਸੇ ਹੋਏ ਨੇ ਨਾ, ਮੈਂ ਉਹਨਾਂ ਨੂੰ ਇਹ ਐਗਜ਼ਾਮਪਲ ਦੇ ਰਿਹਾ ਕਿ ਯਾਰ ਮੈਂ ਇੱਕ ਅੱਧੇ ਸਰੀਰ ਦਾ ਬੰਦਾ ਇੰਨਾ ਕੁਝ ਕਰ ਰਿਹਾ, ਤਾਂ ਯਾਰ ਰੱਬ ਨੇ ਤੁਹਾਨੂੰ ਕਿੰਨੇ ਚੰਗੇ ਸਰੀਰ ਦਿੱਤੇ ਨੇ।
ਜੀ ਬਾਈ। ਜੀ। ਜੀ ਬਾਈ। ਜੀ ਬਾਈ।
ਨਸ਼ੇ 'ਚ ਕੀ ਰੱਖਿਆ?
ਜੀ ਬਾਈ।
ਉਹੀ ਤੁਸੀਂ ਖੁਰਾਕ ਖਾਓ, ਖੇਤ ਖਾਲੀ ਪਏ ਨੇ, ਖੇਤ 'ਚ ਜਾ ਕੇ ਕੰਮ ਕਰੋ, ਤੁਹਾਡੇ ਸਰੀਰ ਕਿੰਨੇ ਵਧੀਆ ਖੜਮੇ ਹੋ ਜਾਣੇ ਆ।
ਜੀ ਬਾਈ। ਜੀ ਬਾਈ।
ਤੁਸੀਂ ਆਪਣੇ ਆਪ ਨੂੰ ਇੰਪਰੂਵ ਕਰੋ, ਨਾ ਕਿ ਗਲਤ ਸਟੈਪ ਪੱਟ ਕੇ ਆਪਾਂ ਨਸ਼ੇ ਨੂੰ ਚੂਜ਼ ਕਰੀਏ।
ਜੀ। ਜੀ।
ਹੁਣ ਮੈਂ ਕਿੰਨਾ ਟੁੱਟਿਆ।
ਜੀ ਬਾਈ।
ਮੈਂ ਕੋਈ ਨਸ਼ਾ ਥੋੜ੍ਹੀ ਐਕਸੈਪਟ ਕਰ ਲਿਆ।
ਜੀ ਬਾਈ।
ਇਹ ਤਾਂ ਆਪਣੇ ਆਪ ਤੇ ਆ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ, ਮੈਂ ਹਰੇਕ ਵਾਲੇ ਵੀਡੀਓ 'ਚ ਕਹਿੰਦਾ, ਇੱਕ ਭੈਣ ਨੇ ਕਾਲ ਕਰੀ।
ਜੀ ਬਾਈ। ਜੀ।
ਭੈਣ ਮੈਨੂੰ ਕਹਿੰਦੀ, ਮੇਰਾ ਭਰਾ ਨਾ ਡਰੱਗ ਲੈਂਦਾ ਹੁੰਦਾ ਸੀ।
ਜੀ ਬਾਈ।
ਜਦ ਉਹਨੇ ਮੇਰੀ ਵੀਡੀਓ ਦੇਖੀ, ਉਹ ਇੰਨਾ ਭਾਵੁਕ ਹੋਇਆ, ਉਹਨੇ ਡਰੱਗ ਛੱਡਤਾ। ਉਹ ਅੱਜ ਪ੍ਰੋਫੈਸ਼ਨਲ ਬੋਡੀ ਬਿਲਡਰ ਬਣਿਆ।
ਵਾਹ ਜੀ।